Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਆਪਾਂ ਦੋਸਤੋ ਤੁਹਾਨੂੰ ਗੱਲ ਸੁਣਾਵਾਂਗੇ ਦਿੱਲੀ ਤਖਤ ਦੀ ਜਦੋਂ ਗ੍ਰਿਫਤਾਰੀ ਹੋਈ, ਯਾਨੀ ਕਿ ਸਿੰਘਾਂ ਨੇ ਦਿੱਲੀ ਦਾ ਤਖਤ ਗ੍ਰਿਫਤਾਰ ਕਰ ਲਿਆ। ਔਰ ਦੋਸਤੋ ਇਹ ਸਾਰੀ ਗੱਲਬਾਤ ਹੈ ਜਿਹੜੀ ਇਹ ਜਦੋਂ ਸਰਦਾਰ ਬਘੇਲ ਸਿੰਘ ਉਹਨਾਂ ਨੇ ਦਿੱਲੀ ਲੁੱਟੀ ਹੈ ਉਦੋਂ ਹੋਈ ਹੈ। ਔਰ ਉਦੋਂ ਕੀ ਕੀ ਚੱਕਰਬਾਜ਼ੀਆਂ ਪਈਆਂ, ਸਰਦਾਰ ਬਘੇਲ ਸਿੰਘ ਨੇ ਜੋ ਉੱਥੇ ਚੀਕਾਂ ਕਢਵਾਈਆਂ ਇਹਨਾਂ ਦੀਆਂ, ਸੋ ਗੱਲ ਸੁਣਨ ਵਾਲੀ ਹੈ ਸਾਰੀ, ਸੁਣ ਕੇ ਤੁਹਾਨੂੰ ਮਾਣ ਮਹਿਸੂਸ ਹੋਊਗਾ ਕਿ ਸਾਡੇ ਪੁਰਖੇ ਕਿਹੋ ਜਿਹੇ ਸੀਗੇ। ਸੋ ਵੀਡੀਓ ਅੱਜ ਦੀ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਿਓ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਿਓ। ਮੈਨੂੰ ਇਹ ਜ਼ਾਲਮ ਤਖਤ ਇੱਕ ਅੱਖ ਨਹੀਂ ਭਾਉਂਦਾ, ਮੈਂ ਤਖਤ ਦੀ ਲਾਲਸਾ ਵਾਲਾ ਰੇੜਕਾ ਹੀ ਮੁਕਾ ਦਿੰਨਾ। ਮੈਂ ਇਸ ਤਖਤ ਨੂੰ ਸੰਗਲਾਂ ਵਿੱਚ ਨੂੜ ਕੇ ਗ੍ਰਿਫਤਾਰ ਕਰਕੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੇਸ਼ ਕਰਾਂਗਾ। ਤਾਂ ਦੋਸਤੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਸਿੱਖਾਂ ਨੂੰ ਨਾਲ ਲੈ ਕੇ ਅਰਦਾਸ ਕੀਤੀ ਕਿ ਜਿਸ ਤਖਤ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਤਲ ਦਾ ਫਤਵਾ ਜਾਰੀ ਹੋਇਆ ਸੀ, ਮੈਂ ਉਹਦੀਆਂ ਜੜ੍ਹਾਂ ਪੁੱਟ ਦਿੱਤੀਆਂ। ਹੇ ਸੱਚੇ ਪਾਤਸ਼ਾਹ, ਇਹ ਤਖਤੇ ਦਿੱਲੀ ਸਦਾ ਲਈ ਉਜੜ ਜਾਵੇ। ਗੁਰੂ ਨੇ ਰਾਮਗੜ੍ਹੀਏ ਸਰਦਾਰ ਦੀ ਅਰਦਾਸ ਮਨਜ਼ੂਰ ਕੀਤੀ ਤੇ ਉਸ ਤੋਂ ਬਾਅਦ ਉਸ ਤਖਤ ਦੇ ਵਾਰਸ ਮੁੱਕਦੇ ਮੁੱਕਦੇ ਸਦਾ ਲਈ ਮੁੱਕ ਗਏ। ਧੰਨ ਗੁਰੂ, ਧੰਨ ਗੁਰੂ ਦੇ ਸਿੱਖ, ਧੰਨ ਉਹਨਾਂ ਦੀ ਤਲਵਾਰ ਦਾ ਜ਼ੋਰ ਤੇ ਧੰਨ ਉਹਨਾਂ ਦੀਆਂ ਅਰਦਾਸਾਂ ਜੋ ਗੁਰੂ ਦੇ ਦਰ ਉੱਤੇ ਕਬੂਲ ਹੋਈਆਂ। ਤਾਂ ਇਹ ਕਹਿ ਕੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ। ਸਿੱਖਾਂ ਵੱਲੋਂ ਦਿੱਤੇ ਚੜ੍ਹਦੀ ਕਲਾ ਦੇ ਜਵਾਬ 'ਚ ਸਤਿ ਸ਼੍ਰੀ ਅਕਾਲ ਦੇ ਆਵਾਜ਼ੇ ਲਾਲ ਕਿਲ੍ਹੇ ਤੋਂ ਬਾਹਰ ਦਿੱਲੀ ਸ਼ਹਿਰ ਵਿੱਚ ਜਾ ਗੂੰਜੇ। ਨਾਲੇ ਸਿੰਘਾਂ ਨੇ ਤਖਤ ਦਿੱਲੀ ਦੀਆਂ ਇਮਾਰਤਾਂ ਢਾਉਣੀਆਂ ਸ਼ੁਰੂ ਕਰਤੀਆਂ। 12 ਦਰੀਆਂ ਉੱਪਰ 12 ਦਰੀਆਂ ਡਿੱਗਣ ਲੱਗੀਆਂ। ਇਹ ਢਾਹ ਭੰਨ ਕਿੰਨੀ ਭਿਆਨਕ ਹੋਵੇਗੀ, ਇਹਦਾ ਅੰਦਾਜ਼ਾ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਲਾਲ ਕਿਲ੍ਹੇ ਦੇ 44 ਥੰਮਾਂ ਉੱਪਰ ਉਸਰੇ ਰਾਮਗੜ੍ਹੀਆ ਬੂੰਗੇ ਤੋਂ ਲਾਇਆ ਜਾ ਸਕਦਾ, ਜੋ ਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਰੇੜਿਆਂ ਉੱਪਰ ਲੱਦ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਲਿਆਇਆ ਤੇ 6 ਫੁੱਟ ਲੰਬਾ, 4 ਫੁੱਟ ਚੌੜਾ ਤੇ 9 ਇੰਚ ਮੋਟਾ ਦਿੱਲੀ ਤਖਤ ਦਾ ਸੁਪਾਰੀ ਕਿਸਮ ਦਾ ਲਾਖੇ ਰੰਗ ਦਾ ਕੀਮਤੀ ਪੱਥਰ ਰਾਮਗੜ੍ਹੀਆ ਬੂੰਗੇ ਅੰਦਰ ਸਲਾਖਾਂ ਦੇ ਅੰਦਰ ਕੈਦ ਸ੍ਰੀ ਦਰਬਾਰ ਸਾਹਿਬ ਵੱਲ ਝੁਕਿਆ ਹੋਇਆ ਹੈ। ਸਰਦਾਰ ਬਘੇਲ ਸਿੰਘ ਨੇ ਦਿੱਲੀ ਦੇ ਇਸ ਤਖਤ ਨੂੰ ਸੰਗਲਾਂ ਵਿੱਚ ਨੂੜ ਕੇ ਰਾਮਗੜ੍ਹੀਆ ਬੂੰਗੇ ਦੀ ਸ੍ਰੀ ਦਰਬਾਰ ਸਾਹਿਬ ਤੋਂ ਨੀਵੇਂ ਤਹਿਖਾਨਿਆਂ 'ਚ ਬਣੀ ਜੇਲ੍ਹ ਦੇ ਵਿੱਚ ਰੱਖਿਆ ਸੀ। ਹੁਣ ਸਾਡੇ ਬਹੁਤੇ ਸਿਆਣਿਆਂ ਨੇ ਦਰਬਾਰ ਸਾਹਿਬ ਤੋਂ ਉੱਚਾ ਕਰਕੇ ਲਾਲ ਕਿਲ੍ਹੇ ਤੋਂ ਉਖੇੜ ਕੇ ਲਿਆਂਦੀ ਅਤੇ ਰਾਮਗੜ੍ਹੀਆ ਬੂੰਗੇ ਦੇ ਮੀਨਾਰਾਂ ਵਿਚਕਾਰ ਨਜ਼ਰ ਆਉਂਦੀ ਬਾਰਾਂਦਰੀ ਵਿੱਚ ਰੱਖ ਦਿੱਤਾ ਹੈ। ਕੁਰਬਾਨੀਆਂ ਕਰਨ ਵਾਲਿਆਂ ਅਤੇ ਉਹਨਾਂ ਦੀਆਂ ਕੁਰਬਾਨੀਆਂ ਦਾ ਲਾਹਾ ਖੱਟਣ ਵਾਲਿਆਂ ਦੀ ਸੋਚ ਦਾ ਇਹੀ ਫਰਕ ਹੁੰਦਾ। ਸ਼ਾਹੀ ਜੰਗੀ ਕੈਦੀ ਨੂੰ ਕਿੱਥੇ ਅਤੇ ਕਿਵੇਂ ਰੱਖਣਾ, ਇਹ ਗੱਲ ਆਪਣਾ ਗੌਰਵਮਈ ਇਤਿਹਾਸ ਸਾਂਭਣ ਤੋਂ ਅਵੇਸਲੇ ਜਿਹੜੇ ਸਿੱਖ ਕੀ ਜਾਣਨ।
ਸੋ ਖੈਰ, ਦਿੱਲੀ ਦਾ ਸੁਲਤਾਨ ਹੁਣ ਸ਼ਾਹ ਆਲਮ ਕੰਬਦਾ। ਜਦ ਬਾਦਸ਼ਾਹ ਨੇ ਲਾਲ ਕਿਲੇ ਦੀਆਂ ਇਮਾਰਤਾਂ ਢਹਿੰਦੀਆਂ ਦੇਖੀਆਂ ਤਾਂ ਉਹਨੂੰ ਉਹਦੇ ਵਡੇਰਿਆਂ ਵੱਲੋਂ ਸਿੱਖਾਂ ਉੱਪਰ ਕੀਤੇ ਜਿਹੜੇ ਜ਼ੁਲਮ ਸੀਗੇ ਉਹ ਯਾਦ ਆਏ। ਉਹ ਡਰ ਨਾਲ ਕੰਬਦਾ ਹੋਇਆ ਆਪਣੇ ਅਹਿਲਕਾਰਾਂ ਨੂੰ ਕਹਿਣ ਲੱਗਿਆ ਕਿ ਹੁਣ ਤਾਂ ਸਿੱਖ ਸਾਨੂੰ ਦਿੱਲੀ ਛੱਡ ਕੇ ਵੀ ਜਿਉਂਦੇ ਨਹੀਂ ਭੱਜਣ ਦਿੰਦੇ। ਸਾਡੇ ਵਡੇਰਿਆਂ ਨੇ ਇਹਨਾਂ ਦੇ ਗੁਰੂ ਦੇ ਬੱਚੇ ਮਾਰ ਦਿੱਤੇ ਸਨ, ਇਹ ਪੰਥ ਹੁਣ ਸਾਨੂੰ ਬਖਸ਼ੂਗਾ ਨਹੀਂ। ਬਾਦਸ਼ਾਹ ਸ਼ਾਹ ਆਲਮ ਦੀ ਤਾਂ ਗੱਲ ਹੀ ਛੱਡੋ, ਖਾਲਸੇ ਦੀ ਤਲਵਾਰ ਦੇ ਦਿੱਲੀ ਉੱਪਰ ਦਬਦਬੇ ਦੇ ਕਾਰਨ ਉਹਨਾਂ ਸਾਰੇ ਲੋਕਾਂ ਦਾ ਦਿਲ ਦਹਿਲ ਗਿਆ ਜਿਨ੍ਹਾਂ ਦੀਆਂ ਖੁਸ਼ੀਆਂ ਦੀ ਨੀਂਹ ਸਿੱਖਾਂ ਦੇ ਦੁੱਖਾਂ ਉੱਪਰ ਟਿਕੀ ਹੋਈ ਸੀ। ਸਿੱਖਾਂ ਦੀ ਸ਼ਾਨਾਮਤੀ ਪ੍ਰਭੂਤਾ ਤੇ ਧਾਕ ਨੇ ਈਸਟ ਇੰਡੀਆ ਕੰਪਨੀ ਕਲਕੱਤਾ ਦੇ ਚੀਫ ਵਾਰਨ ਹੈਸਟਿੰਗਜ਼ ਨੂੰ ਵੀ ਭਾਜੜ ਪਾਤੀ ਸੀ। ਪਿੱਛੋਂ ਜਾ ਕੇ 14 ਨਵੰਬਰ 1784 ਨੂੰ ਉਹਨੇ ਆਪਣੀ ਕੌਂਸਲ ਦੀ ਮੀਟਿੰਗ ਵਿੱਚ ਕਿਹਾ, ਉਹ ਕਹਿੰਦਾ ਇੱਕ ਨਵੀਂ ਅਤੇ ਧਿਆਨ ਗੋਚਰੀ ਖਬਰ ਮਿਲੀ ਹੈ ਕਿ ਸਿੱਖ ਜੋ ਅਸੀਂ ਸੁਣਦੇ ਸੀ ਕਿ ਧਾਰਮਿਕ ਫਕੀਰਾਂ ਦਾ ਇੱਕ ਟੋਲਾ ਏ, ਉਹ ਅਚਾਨਕ ਸਿੰਧ ਦਰਿਆ ਤੋਂ ਦਿੱਲੀ ਤੱਕ ਵੱਡੇ ਇਲਾਕੇ ਉੱਪਰ ਧੌਂਸ ਜਮਾਈ ਬੈਠੇ। ਜਦ ਸਿੱਖਾਂ ਨੇ ਲਾਲ ਕਿਲੇ ਅੰਦਰ ਵੜ ਕੇ ਘਮਸਾਨ ਮਚਾਇਆ ਤਾਂ ਬਾਦਸ਼ਾਹ ਨੇ ਗੁਪਤ ਰਾਹ ਰਾਹੀਂ ਇੱਕ ਤੇਜ਼ ਊਂਠ ਸਵਾਰ ਸਰਦਣੇ ਵੱਲ ਮਦਦ ਲਈ ਸਮਰੂ ਦੀ ਬੇਗਮ ਕੋਲ ਭੇਜਿਆ। ਉਹਨੂੰ ਸੁਨੇਹਾ ਦਿੱਤਾ ਗਿਆ ਕਿ ਸਾਨੂੰ ਕਿ ਪਤਾ ਨਹੀਂ ਲੱਗ ਰਿਹਾ ਗੱਲ ਕਿਸ ਨਾਲ ਕਰੀਏ, ਸਾਰੇ ਸਿੱਖ ਹੀ ਇੱਕੋ ਜਿਹੇ ਰੋਹ ਵਾਲੇ ਹੈ। ਤਾਂ ਹੁਣ ਸਮਰੂ ਦੀ ਬੇਗਮ ਦੀ ਵਿਚੋਲਗੀ ਹੁੰਦੀ ਹੈ, ਇਹ ਵਿਚੋਲਾ ਬਣੀ ਸੀ ਸਮਰੂ ਦੀ ਬੇਗਮ। ਤਾਂ ਉਸੇ ਗੁਪਤ ਰਾਹ ਰਾਹੀਂ ਭਰੇ ਦਰਬਾਰ 'ਚ ਪਹੁੰਚ ਕੇ ਸਮਰੂ ਕੀ ਬੇਗਮ ਨੇ ਬਾਦਸ਼ਾਹ ਸ਼ਾਹ ਆਲਮ ਨੂੰ ਬੇਨਤੀ ਕੀਤੀ ਕਿ ਸਿੱਖਾਂ ਵਿੱਚ ਇੱਕ ਛਲੌਂਦੀ ਵਾਲਾ ਮਹਾਬਲੀ ਸਰਦਾਰ ਬਘੇਲ ਸਿੰਘ ਹੈ ਜੋ ਕਿ ਉਹਦਾ ਭਰਾ ਬਣਿਆ ਹੋਇਆ, ਉਹਦੀ ਰਾਏ ਸਾਰੇ ਸਿੱਖ ਮੰਨਦੇ ਹੈ ਤੇ ਉਸੇ ਨੂੰ ਹੀ ਆਪਣਾ ਇਹ ਜਥੇਦਾਰ ਪ੍ਰਮਾਣ ਕਰਦੇ ਹੈ। ਉਹ ਸਾਲਸ ਬਣ ਕੇ ਜੁਗਤੀ ਨਾਲ ਉਹਨੂੰ ਮਨਾ ਕੇ ਦੋਹਾਂ ਧਿਰਾਂ ਦਾ ਮੇਲ ਕਰਵਾ ਸਕਦੀ ਹੈ। ਹੁਣ ਸਮਰੂ ਕੀ ਬੇਗਮ 12 ਮਾਰਚ 1783 ਈਸਵੀ ਦੀ ਸਵੇਰ ਸਰਦਾਰ ਬਘੇਲ ਸਿੰਘ ਦੇ ਕੈਂਪ 'ਚ ਆਣ ਪਹੁੰਚੀ। ਉਹਨੇ ਦਿੱਲੀ ਦੇ ਬਾਦਸ਼ਾਹ ਵੱਲੋਂ 3 ਲੱਖ ਰੁਪਇਆ ਨਜ਼ਰਾਨਾ ਦੇ ਕੇ ਸਰਦਾਰ ਬਘੇਲ ਸਿੰਘ ਤੋਂ ਸ਼ਾਂਤੀ ਬਣਾਈ ਰੱਖਣ ਦੀ ਮੰਗ ਕੀਤੀ, ਜੋ ਸਰਦਾਰ ਬਘੇਲ ਸਿੰਘ ਨੇ ਇੱਕਦਮ ਮੰਨ ਲਈ। ਸਰਦਾਰ ਬਘੇਲ ਸਿੰਘ ਨੇ 3 ਲੱਖ ਰੁਪਇਆ ਲੈ ਲਿਆ ਤੇ ਸਮਰੂ ਕੀ ਬੇਗਮ ਨੂੰ ਕਿਹਾ ਕਿ ਮੇਰੀ ਫੌਜ ਦਾ ਜਿਹੜਾ ਖਰਚ ਹੋਇਆ ਉਹ ਵੀ ਸਾਨੂੰ ਦਿਓ। ਤਾਂ ਇਸ ਗੱਲ ਦੀ ਇਤਿਹਾਸ 'ਚ ਜ਼ਿਕਰ ਆਉਂਦਾ ਕਿ ਚੈਹੋ ਜੇ ਹਟਾਇਓ ਪਾਛੇ ਆਪ ਖਾਲਸੇ ਕੋ ਆਛੇ, ਦੀਜੀਏ ਖਰਚ ਸਾਡੇ ਸਿੰਘਨ ਕੇ ਖਾਣ ਕੋ। ਤਾਂ ਪੁਲ ਮਠਿਆਈਆਂ ਦੀ ਗੱਲ ਕਰੀਏ ਜੇ, ਨਜ਼ਰਾਨੇ ਵਿੱਚ ਦਿੱਲੀ ਜਿਹੜੇ 3 ਲੱਖ ਰੁਪਏ ਮਿਲੇ ਸਰਦਾਰ ਬਘੇਲ ਸਿੰਘ ਨੂੰ, ਤਾਂ ਇਹਨੇ ਕੁਝ ਕੁ ਦਿੱਲੀ ਦੇ ਗਰੀਬ ਲੋਕਾਂ 'ਚ ਵੰਡੇ ਤੇ ਬਾਕੀ ਰਕਮ ਦੇ ਨਾਲ ਇੱਕ ਜਗ੍ਹਾ ਮਠਿਆਈਆਂ ਦਾ ਲੰਗਰ ਲਾਤਾ ਔਰ ਇਹ ਲੰਗਰ ਉਸ ਜਗ੍ਹਾ ਤੇ 9 ਮਹੀਨੇ ਤੱਕ ਚੱਲਿਆ, ਜਦੋਂ ਤੱਕ ਸਿੱਖ ਦਿੱਲੀ ਵਿੱਚ ਰਹੇ ਉਦੋਂ ਤੱਕ ਇਹ ਲਗਾਤਾਰ ਚੱਲਦਾ ਰਿਹਾ ਲੰਗਰ। ਤਾਂ ਇਸ ਜਗ੍ਹਾ ਉਸ ਸਮੇਂ ਕੋਈ ਪੁਲ ਹੈ ਸੀ ਕਿ ਨਹੀਂ ਇਹ ਨਹੀਂ ਪਤਾ, ਪਰ ਸੰਨ 1930 ਚ ਬਣੇ ਇੱਕ ਰੇਲਵੇ ਪੁਲ ਦਾ ਨਾਮ ਪੁਲ ਮਠਿਆਈ ਹੈ, ਜੋ ਕਿ ਉਸ ਲੰਗਰ ਦੀ ਯਾਦ ਵਿੱਚ ਹੀ ਪੁਲ ਮਠਿਆਈ ਕਰਕੇ ਜਾਣਿਆ ਜਾਂਦਾ ਹੈ।
ਤਾਂ ਦੋਸਤੋ ਹੁਣ ਅੱਗੇ ਸਮਰੂ ਕੀ ਬੇਗਮ ਹੈ ਜਿਹੜੀ ਤੇ ਬਘੇਲ ਸਿੰਘ, ਇੱਦਾਂ ਲੱਗਦਾ ਕਿ ਦੋ ਕਾਰਨਾਂ ਕਰਕੇ ਸਰਦਾਰ ਬਘੇਲ ਸਿੰਘ ਸਮਰੂ ਕੀ ਬੇਗਮ ਨੂੰ ਬਹੁਤ ਪਿਆਰ ਕਰਦਾ ਸੀ, ਜੋ ਕਿ ਉਸ ਨਾਲੋਂ ਉਮਰ ਵਿੱਚ 20 ਸਾਲ ਛੋਟੀ ਸੀ। ਪਹਿਲੀ ਗੱਲ, ਸਿੱਖ ਹੁੰਦਿਆਂ ਉਹ ਔਰਤ ਉੱਪਰ ਵਾਰ ਕਰਨਾ ਮੁਨਾਸਬ ਨਹੀਂ ਸਮਝਦਾ ਸੀ। ਦੂਜਾ, ਸਰਦਾਰ ਬਘੇਲ ਸਿੰਘ ਦਾ ਆਪਣਾ ਇੱਕੋ ਇੱਕ ਨੌਜਵਾਨ ਪੁੱਤਰ 1 ਸਾਲ ਪਹਿਲਾਂ ਹੀ ਮਰਿਆ ਸੀ। ਸ਼ਸਤਰਾਂ ਵਿੱਚ ਸਜੀ ਨੌਜਵਾਨ ਲੜਾਕੂ ਸਮਰੂ ਕੀ ਬੇਗਮ ਉਹਨੂੰ ਅਤੇ ਉਹਦੀ ਸਿੰਘਣੀ ਨੂੰ ਆਪਣੀ ਬੇਟੀ ਹੀ ਲੱਗਦੀ ਸੀ, ਜਿਹਦੇ ਕਾਰਨ ਉਹ ਉਹਦੀ ਕੋਈ ਗੱਲ ਨਹੀਂ ਮੋੜਦਾ ਸੀ। ਤਾਂ ਸਰਦਾਰ ਬਘੇਲ ਸਿੰਘ ਨੇ ਉਸ ਨੂੰ ਮੁਗਲ ਰਾਜ ਵੱਲੋਂ ਸਿੱਖਾਂ ਉੱਪਰ ਹੋਏ ਜ਼ੁਲਮਾਂ ਬਾਰੇ ਦੱਸਿਆ ਹੋਇਆ ਸੀ, ਜਿਹਦੇ ਕਾਰਨ ਸਮਰੂ ਕੀ ਬੇਗਮ ਵੀ ਸਿੱਖਾਂ ਨੂੰ ਭੈਣਾਂ ਵਰਗਾ ਪਿਆਰ ਦਿੰਦੀ ਸੀਗੀ। ਹੁਣ ਸਰਦਾਰ ਬਘੇਲ ਸਿੰਘ ਨੇ ਸਮਰੂ ਕੀ ਬੇਗਮ ਨੂੰ ਸਪਸ਼ਟ ਕਹਿ ਦਿੱਤਾ ਕਿ ਦਿੱਲੀ ਉੱਪਰ ਉਹਦਾ ਕਬਜ਼ਾ ਕਰਨ ਦਾ ਕੋਈ ਇਰਾਦਾ ਨਹੀਂ, ਪਰ ਸਿੱਖ ਦਿੱਲੀ ਸ਼ਹਿਰ 'ਚ ਆਪਣੇ ਗੁਰੂਆਂ ਦੀ ਯਾਦ ਵਿੱਚ ਗੁਰਦੁਆਰੇ ਬਣਾਉਣੇ ਚਾਹੁੰਦੇ ਆ, ਇਸ ਲਈ ਪੈਸੇ ਦੀ ਜ਼ਰੂਰਤ ਹੈ। ਸਮਰੂ ਕੀ ਬੇਗਮ ਨੇ ਵੀ ਬਾਦਸ਼ਾਹ ਨੂੰ ਸਮਝਾ ਦਿੱਤਾ ਸੀ ਕਿ ਸਾਰੇ ਸਿੱਖ ਬੇਸ਼ੱਕ ਇੱਕੋ ਜਿਹੇ ਸੁਭਾਅ ਦੇ ਨਹੀਂ ਹੈ, ਪਰ ਸਰਦਾਰ ਬਘੇਲ ਸਿੰਘ ਉਹਦਾ ਭਰਾ ਬਣਿਆ ਹੋਇਆ, ਮੈਂ ਉਹਨੂੰ ਮਨਾ ਸਕਦੀ ਹਾਂ ਅਤੇ ਬਾਦਸ਼ਾਹ ਦੀ ਬਾਂਹ ਉਹਦੇ ਹੱਥ ਫੜਾ ਸਕਦੀ ਹਾਂ। ਇਸ ਤਰ੍ਹਾਂ ਸਮਰੂ ਕੀ ਬੇਗਮ ਨੇ ਹਾਥੀ ਉੱਪਰ ਪਾਲਕੀ 'ਚ ਬਿਠਾ ਕੇ ਸਰਦਾਰ ਬਘੇਲ ਸਿੰਘ ਇਹਨਾਂ ਦਾ ਸਰਦਾਰ ਸਾਹਿਬ ਉਹਨਾਂ ਦਾ ਜਥੇਦਾਰ ਸਾਹਿਬ ਦਾ ਸਬਜ਼ੀ ਮੰਡੀ ਦਿੱਲੀ ਵਿਖੇ ਡੇਰਾ ਕਰਵਾ ਦਿੱਤਾ। ਤਾਂ ਹੁਣ ਸਮਰੂ ਕੀ ਬੇਗਮ ਦੀ ਬੇਨਤੀ ਮੰਨ ਕੇ ਦਿੱਲੀ ਉੱਪਰ ਵਰ ਰਹੀ ਖਾਲਸੇ ਦੀ ਤਲਵਾਰ ਇਹ ਰੁਕ ਗਈ। ਔਰਤ ਜਾਤ ਪ੍ਰਤੀ ਇੰਨਾ ਸਤਿਕਾਰ ਦੁਨੀਆ ਦੇ ਇਤਿਹਾਸ ਵਿੱਚ ਇੱਕ ਅਨੋਖੀ ਮਿਸਾਲ ਹੈ। ਦਿੱਲੀ ਹਕੂਮਤ ਨੇ ਪਿਛਲੀ ਅੱਧੀ ਸਦੀ ਤੋਂ ਵੀ ਵੱਧ ਸਿੱਖਾਂ ਉੱਪਰ ਇੰਨੇ ਜ਼ੁਲਮ ਕੀਤੇ ਸੀ ਕਿ ਉਸ ਦਿਨ ਬੁੱਢਾ ਦਲ ਗੁੱਸੇ 'ਚ ਆ ਕੇ ਜੋ ਵੀ ਕਰ ਗੁਜ਼ਰਦਾ ਸੋ ਪਾਰ ਸੀ। ਪਰ ਸਮਰੂ ਕੀ ਬੇਗਮ ਦੇ ਹੱਥ ਜੋੜਨ ਸਾਰ ਹੀ ਖਾਲਸੇ ਦੀਆਂ ਤਲਵਾਰਾਂ ਮੁੜ ਮਿਆਨਾਂ ਅੰਦਰ ਚਲੇ ਗਈਆਂ। ਫਿਰ ਸਮਰੂ ਕੀ ਬੇਗਮ ਨੇ ਬੇਨਤੀ ਕੀਤੀ ਕਿ ਬਾਦਸ਼ਾਹ ਸ਼ਾਹ ਆਲਮ ਦੀ ਜਾਨ ਬਖਸ਼ੀ ਜਾਵੇ, ਲਾਲ ਕਿਲ੍ਹਾ ਬਾਦਸ਼ਾਹ ਸ਼ਾਹ ਆਲਮ ਦੇ ਅਧੀਨ ਹੀ ਰਹਿਣ ਦਿੱਤਾ ਜਾਵੇ। ਇਸ ਲਈ ਸਰਦਾਰ ਬਘੇਲ ਸਿੰਘ ਨੇ ਆਪਣੀਆਂ ਸ਼ਰਤਾਂ ਰੱਖੀਆਂ, ਕਿਉਂਕਿ ਧੋਖਾ ਬਾਦਸ਼ਾਹ ਸ਼ਾਹ ਆਲਮ ਨੇ ਕੀਤਾ ਸੀ, ਜਿਸ ਲਈ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਉਹਦੇ ਤੱਪੜ ਰੋਲ ਤੇ ਸੀ ਸਿੱਖਾਂ ਨੇ, ਤੇ ਸਿੱਖਾਂ ਕੋਲ ਹੱਕ ਵੀ ਸੀ ਤੇ ਤਾਕਤ ਵੀ। ਪਰ ਸਮਰੂ ਕੀ ਬੇਗਮ ਦੀ ਬੇਨਤੀ ਦਾ ਸਨਮਾਨ ਕਰਦਿਆਂ ਖਾਲਸਾ ਜੀ ਨੇ ਆਪਣੇ ਜਾਹੋ ਜਲਾਲ ਵਿੱਚ ਰਹਿੰਦਿਆਂ ਹੋਇਆਂ ਹਾਂ ਕਰ ਦਿੱਤੀ। ਸਮਰੂ ਕੀ ਬੇਗਮ ਦੇ ਚਾਂਦਨੀ ਚੌਂਕ ਵਾਲੇ ਆਲੀਸ਼ਾਨ ਮਹਿਲ ਦੇ ਵਿੱਚ ਬਾਦਸ਼ਾਹ ਸ਼ਾਹ ਆਲਮ ਦੇ ਅਹਿਲਕਾਰਾਂ ਤੇ ਕਰੋੜ ਸਿੰਘੀਆਂ ਮਿਸਲ ਦੇ ਦੀਵਾਨ ਭਾਈ ਰਾਮ ਦਿਆਲ ਦਰਮਿਆਨ ਮੁਗਲ ਹਕੂਮਤ ਨੇ ਸਰਦਾਰ ਬਘੇਲ ਸਿੰਘ ਦੀਆਂ ਸ਼ਰਤਾਂ ਮੂੰਹ 'ਚ ਘਾਹ ਲੈ ਕੇ ਮੰਨੀਆਂ। ਦਿੱਲੀ ਦੇ ਬਾਦਸ਼ਾਹ ਸ਼ਾਹ ਆਲਮ ਦੀ ਛਾਤੀ ਉੱਪਰ ਸਰਦਾਰ ਬਘੇਲ ਸਿੰਘ ਦੀ ਜੁੱਤੀ ਉਸ ਤਰ੍ਹਾਂ ਹੀ ਪਈ ਸੀ ਜਿਵੇਂ ਆਜੜੀ ਭੇਡਾਂ ਗਿਣਨ ਲਈ ਇੱਕ ਭੇਡ ਮੂਧੀ ਪਾ ਕੇ ਉਹਦੇ ਢਿੱਡ ਉੱਪਰ ਆਪਣੀ ਜੁੱਤੀ ਰੱਖ ਦਿੰਦਾ, ਤੇ ਫਿਰ ਜਿੰਨਾ ਚਿਰ ਉਹ ਉੱਪਰੋਂ ਸਾਰੀਆਂ ਭੇਡਾਂ ਗਿਣਨ ਲਈ ਲੰਘਾਉਂਦਾ ਏ ਤੇ ਉਸ ਭੇਡ ਦੀ ਮਜਾਲ ਨਹੀਂ ਕਿ ਹਿੱਲ ਵੀ ਜਾਵੇ। ਤਾਂ ਦੋਸਤੋ ਹੁਣ ਆਪਾਂ ਤੁਹਾਨੂੰ ਕੁਝ ਇੱਦਾਂ ਦੇ ਵਾਕਿਆਤ ਦੱਸਦੇ ਹਾਂ ਲਾਲ ਕਿਲ੍ਹੇ ਦੇ ਇਤਿਹਾਸ ਅੰਦਰ ਜੋ ਕਿ ਪਹਿਲੀ ਵਾਰ ਵਾਪਰੇ।
ਪਹਿਲਾ, ਤਾਣ ਹੁੰਦੇ ਹੋਏ ਨਿਤਾਣਾ। ਇਹਦੇ ਸਿਧਾਂਤ ਦੇ ਅਨੁਸਾਰ ਲਾਲ ਕਿਲ੍ਹੇ ਦੀ ਹਿੱਕ ਉੱਪਰ ਜੇਤੂ ਕਦਮ ਰੱਖ ਕੇ ਵੀ ਰਾਜ ਭਾਗ ਦੀ ਲਾਲਸਾ ਤੋਂ ਖਾਲਸਾ ਪੰਥ ਦਾ ਨਿਰਲੇਪ ਰਹਿਣਾ ਤੇ ਲਾਲ ਕਿਲ੍ਹੇ ਦਾ ਕਬਜ਼ਾ ਛੱਡ ਦੇਣਾ। ਦੂਜਾ, ਸੰਗਤ 21 ਵਿਸਵੇ ਗੁਰੂ 20 ਵਿਸਵੇ ਦੇ ਸਿਧਾਂਤ ਅਨੁਸਾਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੀ ਅਗਵਾਈ 'ਚ ਖੜੀ ਸੰਗਤ ਦਾ ਹੁਕਮ ਮੰਨ ਕੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਦਿੱਲੀ ਸਲਤਨਤ ਦੇ ਤਖਤੇ ਤਾਊਸ ਤੋਂ ਉੱਠ ਜਾਣਾ। ਸਿੱਖ ਪੰਥ 'ਚ ਸੰਗਤ ਦੀ ਮਹਿਮਾ ਦੀ ਇਹ ਇੱਕ ਬਹੁਤ ਵੱਡੀ ਮਿਸਾਲ ਹੈ। ਅਜਿਹੇ ਮਹਾਨ ਸਿਧਾਂਤ ਉੱਪਰ ਆਹਲੂਵਾਲੀਏ ਸਰਦਾਰ ਵਰਗੇ ਉੱਚੀ ਅਤੇ ਅਡੋਲ ਆਤਮਿਕ ਅਵਸਥਾ ਵਾਲੇ ਸਿੱਖ ਹੀ ਪਹਿਰਾ ਦੇ ਸਕਦੇ ਸੀ। ਇਤਿਹਾਸਕ ਪਰਿਪੇਖ ਤੋਂ ਬੇਸ਼ੱਕ ਇਸ ਕਾਰਵਾਈ ਨੂੰ ਸਿੱਖਾਂ ਦੀ ਬਹੁਤ ਵੱਡੀ ਇਤਿਹਾਸਕ ਗਲਤੀ ਹੀ ਮੰਨਿਆ ਗਿਆ। ਪਰ ਤੀਜਾ ਇਤਿਹਾਸ ਇਹ ਹੈ ਕਿ ਲਾਲ ਕਿਲ੍ਹੇ ਦੇ ਇਤਿਹਾਸ 'ਚ ਸਿੱਖ ਪਹਿਲੇ ਹਮਲਾਵਰ ਸਨ ਜਿਨ੍ਹਾਂ ਨੇ ਲਾਲ ਕਿਲ੍ਹੇ ਦੀਆਂ ਔਰਤਾਂ ਵੱਲ ਅੱਖ ਚੁੱਕ ਕੇ ਨਹੀਂ ਦੇਖਿਆ, ਜਿਹਦੇ ਕਾਰਨ ਕਿਲ੍ਹੇ ਦੇ ਹਰਮ ਦੀਆਂ ਬੇਗਮਾਂ ਨੇ ਸਮਰੂ ਕੀ ਬੇਗਮ ਰਾਹੀਂ ਬਾਦਸ਼ਾਹ ਸ਼ਾਹ ਆਲਮ ਨੂੰ ਦਰਖਾਸਤ ਲਿਖ ਕੇ ਭੇਜੀ ਕਿ ਉਹਨਾਂ ਨੂੰ ਅਜਿਹੇ ਉੱਚੇ ਸੁੱਚੇ ਕਿਰਦਾਰ ਬਾਰੇ ਹਮਲਾਵਰ ਸਿੰਘਾਂ ਦੇ ਦਰਸ਼ਨ ਕਰਨ ਤੇ ਉਹਨਾਂ ਦੀਆਂ ਸਿੰਘਣੀਆਂ ਨਾਲ ਮੁਲਾਕਾਤ ਕਰਨ ਦਾ ਮੌਕਾ ਮੁਹੱਈਆ ਕੀਤਾ ਜਾਵੇ। ਚੌਥਾ, ਲਾਲ ਕਿਲ੍ਹੇ ਉੱਪਰ ਜਿੱਤ ਦਾ ਨਿਸ਼ਾਨ ਜਿਹੜਾ ਇਹ ਦਿੱਲੀ ਦੇ ਮੁਗਲੀਆ ਤਖਤ ਦਾ ਬੁਨਿਆਦੀ ਪੱਥਰ ਤੇ ਇੱਕ 44 ਥੰਮਾਂ ਵਾਲੀ ਬਾਰਾਂਦਰੀ ਲਾਲ ਕਿਲ੍ਹੇ ਵਿੱਚੋਂ ਪੱਟ ਕੇ ਸ੍ਰੀ ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਹਾਜ਼ਰ ਕਰਕੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਅੰਦਰ ਰਾਮਗੜ੍ਹੀਆ ਬੁੰਗੇ 'ਚ ਰਹਿੰਦੀ ਦੁਨੀਆ ਤੱਕ ਤੇ ਦੁਨੀਆ ਦੀ ਦੇਖਣ ਲਈ ਸਥਾਪਿਤ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਜੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਅਜਿਹਾ ਨਾ ਕਰਦਾ ਤਾਂ ਸਿੱਖਾਂ ਦੁਆਰਾ ਲਾਲ ਕਿਲ੍ਹਾ ਜਿੱਤਣ ਦੇ ਅੱਖਰਾਂ ਵਾਲਾ ਸ਼ਾਨਾ ਮੱਤਾ ਇਤਿਹਾਸ ਦਾ ਇਹ ਵਰਕਾ ਮਿਥਿਹਾਸ ਗਰਦਾਨ ਦਿੱਤਾ ਜਾਂਦਾ। ਪੰਜਵਾਂ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਸ ਸਿਧਾਂਤ ਦੇ ਅਨੁਸਾਰ ਸਮਰੂ ਕੀ ਬੇਗਮ ਦੀ ਬੇਨਤੀ ਮੰਨ ਕੇ ਕੇਵਲ ਲਾਲ ਕਿਲ੍ਹੇ ਹੀ ਮੁਗਲਾਂ ਦੇ ਕਬਜ਼ੇ 'ਚ ਰਹਿਣ ਦੀ ਤਾਂ ਗੱਲ ਹੀ ਛੱਡੋ, ਬਖਸ਼ਿੰਦ ਗੁਰੂ ਦੇ ਬਖਸ਼ਿੰਦ ਖਾਲਸੇ ਵੱਲੋਂ ਸਿੱਖ ਕੌਮ ਉੱਤੇ ਅਕਹਿ ਅਤੇ ਅਸਹਿ ਜ਼ੁਲਮ ਕਰਨ ਵਾਲੇ ਮੁਗਲ ਰਾਜ ਦੇ ਵਾਰਸ ਬਾਦਸ਼ਾਹ ਸ਼ਾਹ ਆਲਮ ਦੂਜੇ ਦੀ ਜਾਨ ਵੀ ਬਖਸ਼ ਦਿੱਤੀ ਗਈ ਸੀ। ਛੇਵਾਂ, ਬੇਗਾਨਿਆਂ ਦੇ ਲਿਖੇ ਇਤਿਹਾਸ ਵਿੱਚ ਸਿੱਖਾਂ ਨੂੰ ਲੁਟੇਰੇ ਤੇ ਫਿਰੌਤੀਆਂ ਮੰਗਣ ਵਾਲੇ ਗਰਦਾਨਿਆ ਗਿਆ। ਅਜਿਹੇ ਕਿਰਦਾਰ ਦੇ ਲੋਕ ਇਸ ਤਰ੍ਹਾਂ ਇਮਾਨਦਾਰੀ ਨਹੀਂ ਦਿਖਾਉਂਦੇ ਜਿਸ ਤਰ੍ਹਾਂ ਸਿੱਖਾਂ ਨੇ ਦਿੱਲੀ ਦੇ ਮਹਿਸੂਲ ਦਾ ਰੁਪਏ ਚੋਂ 10 ਆਨੇ ਦੇ ਹਿਸਾਬ ਨਾਲ ਲਾਲ ਕਿਲ੍ਹੇ ਦੇ ਸ਼ਾਹੀ ਖਜ਼ਾਨੇ 'ਚ ਜਮ੍ਹਾਂ ਕਰਵਾਇਆ। ਹਾਲਾਂਕਿ ਪੰਜਾਬ ਵਿੱਚ ਕਾਲ ਪਿਆ ਹੋਇਆ ਸੀ, ਜਿਸ ਲਈ ਪੈਸੇ ਦੀ ਜ਼ਰੂਰਤ ਸੀ, ਪਰ ਦਿੱਲੀ ਹਕੂਮਤ ਵੱਲੋਂ ਗੰਗਾ ਜਮਨਾ ਦੁਆਬ ਦੀ ਦਿੱਤੀ ਹੋਈ ਦੀਵਾਨੀ ਦੇ ਪੈਸੇ ਨਾਲ ਹੀ ਪੰਜਾਬ 'ਚ ਦਾਣੇ ਫੱਕੇ ਦਾ ਇੰਤਜ਼ਾਮ ਕੀਤਾ ਗਿਆ ਤੇ ਲੋੜ ਪੈਣ ਤੇ ਸਿੱਖਾਂ ਨੇ ਆਪਣੇ ਘਰਾਂ 'ਚ ਪਿਆ ਅਨਾਜ ਲੋਕਾਂ 'ਚ ਵੰਡਿਆ। ਕਈ ਸਰਦਾਰਾਂ ਨੇ ਇਸ ਕੰਮ ਲਈ ਆਪਣੀਆਂ ਜਾਇਦਾਦਾਂ ਵੀ ਵੇਚ ਦਿੱਤੀਆਂ ਸੀਗੀਆਂ।
ਇੱਥੇ ਇਹ ਵੀ ਦੱਸ ਦੇਣਾ ਤੁਹਾਨੂੰ ਦਿਲਚਸਪ ਹੋਊਗਾ ਕਿ ਇਹਨਾਂ ਦਿਨਾਂ ਵਿੱਚ ਵਾਰਨ ਹੈਸਟਿੰਗਸ ਦੁਆਰਾ ਕਲਕੱਤੇ ਤੋਂ ਸਿੱਖਾਂ ਦੀ ਸੂਹ ਲੈਣ ਲਈ ਭੇਜਿਆ ਗਿਆ ਜੇਮਸ ਬਰਾਊਨੀ 20 ਅਗਸਤ 1782 ਨੂੰ ਆਪਣਾ ਕੰਮ ਸਿਰੇ ਅੰਜਾਮ ਦੇਣ ਲਈ ਤੁਰਿਆ। 26 ਫਰਵਰੀ 1782 ਨੂੰ ਮੁਲਕ ਦੇ ਅਮੀਰ ਉਲ ਉਮਰਾ ਮਿਰਜ਼ਾ ਸ਼ਾਫੀ ਨੂੰ ਆਗਰੇ 'ਚ ਮਿਲਿਆ। ਸਿੰਘਾਂ ਦੀ ਚੜ੍ਹਤ ਦੇ ਕਿੱਸੇ ਸੁਣਦਿਆਂ ਹੀ 11 ਮਾਰਚ 1783 ਨੂੰ ਉਹਨਾਂ ਦੀ ਲਾਲ ਕਿਲ੍ਹੇ ਉੱਪਰ ਚੜ੍ਹਾਈ ਦੀ ਖਬਰ ਸੁਣ ਕੇ ਨਵੰਬਰ 1783 ਦੇ ਵਿੱਚ ਸਿੰਘਾਂ ਦੇ ਦਿੱਲੀ ਛੱਡ ਜਾਣ ਤੱਕ ਜੇਮਸ ਬਰਾਊਨੀ ਆਗਰੇ ਵਿੱਚ ਬੈਠਾ ਰਿਹਾ ਸੀ। ਦਸੰਬਰ 1783 'ਚ ਉਹ ਦਿੱਲੀ ਦੇ ਬਾਦਸ਼ਾਹ ਨੂੰ ਮਿਲਿਆ ਤੇ ਸਿੱਖਾਂ ਨਾਲ ਚਿੱਠੀ ਪੱਤਰ ਕੀਤਾ ਔਰ ਉਹਨੇ ਸਿੱਖਾਂ ਨਾਲ ਦੋਸਤੀ ਦੀਆਂ ਪੇਸ਼ਕਸ਼ਾਂ ਕੀਤੀਆਂ, ਆਫਰ ਕੀਤੇ, ਤੇ ਨਾਲ ਉਹ ਇਹ ਵੀ ਲਿਖਦਾ ਰਿਹਾ ਕਿ ਤੁਸੀਂ ਜੋ ਆਤੰਕ ਮਚਾਇਆ ਹੋਇਆ ਉਹ ਚੰਗੀ ਗੱਲ ਨਹੀਂ, ਬਾਦਸ਼ਾਹ ਸਲਾਮਤ ਸ਼ਾਹ ਆਲਮ ਨੂੰ ਤੰਗ ਨਾ ਕਰਿਆ ਕਰੋ। ਤਾਂ ਜਵਾਬ ਵਜੋਂ ਸਰਦਾਰ ਲਹਿਣਾ ਸਿੰਘ ਨੇ ਬਰਾਊਨੀ ਨੂੰ ਲਿਖਤਾ ਕਿ ਸਾਰਾ ਮੁਲਕ ਵਾਹਿਗੁਰੂ ਜੀ ਦਾ ਹੈ, ਜਿਸ ਨੂੰ ਉਹ ਚਾਹੁੰਦੇ ਹਨ ਬਖਸ਼ ਦਿੰਦੇ ਹਨ, ਜਾਂ ਫਿਰ ਜਿਨ੍ਹਾਂ ਦੇ ਹੱਥ ਤਲਵਾਰ ਦੀ ਤਾਕਤ ਹੁੰਦੀ ਹੈ ਉਹ ਸਾਂਭ ਲੈਂਦੇ ਆ। ਉਧਰੋਂ ਘੋੜਿਆਂ ਦੇ ਮੁਸਲਮਾਨ ਵਪਾਰੀ ਦੇ ਭੇਖ ਮਾਂ ਪੰਜਾਬ ਅੰਦਰ ਸਿੱਖਾਂ ਦੀ ਸੂਹ ਲੈ ਰਹੇ ਜਾਰਜ ਫੋਸਟਰ ਨੇ ਈਸਟ ਇੰਡੀਆ ਕੰਪਨੀ ਕਲਕੱਤਾ ਨੂੰ ਇਤਲਾਹ ਭੇਜਤੀ ਕਿ ਦਰਿਆ ਸਿੰਧ ਤੇ ਜਮਨਾ ਵਿਚਕਾਰ ਦੇ ਇਲਾਕੇ 'ਚ ਤਕਰੀਬਨ 2 ਲੱਖ ਸਿੱਖ ਘੋੜਸਵਾਰ ਹੈ, ਪੈਦਲ ਕਾਫਲੇ ਵੱਖਰੇ ਹੈ। ਖਾਲਸਾ ਜੀ ਦੀ ਇਸੇ ਚੜ੍ਹਦੀ ਕਲਾ ਦੇ ਡਿਸਪੈਚ ਪੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੱਕ ਅੰਗਰੇਜ਼ 150 ਸਾਲ ਪੰਜਾਬ ਵੱਲ ਝਾਕਣ ਦੀ ਹਿੰਮਤ ਨਹੀਂ ਕਰ ਸਕੇ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ, ਸੋ ਜੋ ਕਿ ਆਪਣੇ ਸ਼ਾਨਾ ਮੱਤਾ ਇਤਿਹਾਸ ਲਾਲ ਕਿਲ੍ਹੇ ਦਾ। ਸੋ ਆਸ ਕਰਦੇ ਤੁਹਾਨੂੰ ਇਹ ਪਸੰਦ ਆਈ ਹੋਊਗੀ ਤੇ ਇਸ ਵੀਡੀਓ ਨੂੰ ਸਾਰੀ ਸੁਣ ਕੇ ਸ਼ੇਅਰ ਵੀ ਕਰ ਦਿਓ ਤੇ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ ਤਾਂ ਕਿ ਨਵੀਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਮਿਲਦੇ ਹਾਂ ਹੁਣ ਆਪਾਂ ਦੋਸਤੋ ਅਗਲੀ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।